ਬੀਬੀ, ਕਿਵੇਂ ਆ?
ਕਿੱਥੋਂ ਫਿਰਦਾ ਤੂੰ?
ਤੇਰੇ ਲਈ ਖੁਸ਼ਖਬਰੀ ਲੈ ਕੇ ਆਇਆ। ਮੈਂ ਨਾ ਭੈਣ ਦਾ ਰਿਸ਼ਤਾ ਪੱਕਾ ਕਰਨ ਗਿਆ ਸੀਗਾ। ਮੈਂ ਕਹਿੰਦਾ ਇਹੋ ਜਿਹੀ ਜਗ੍ਹਾ ਰਿਸ਼ਤਾ ਕਰਕੇ ਆਇਆ ਨਾ ਕਿ ਚੀਜ਼ ਇੱਥੋਂ ਚੱਕ ਕੇ ਇੱਥੇ ਨਹੀਂ ਰੱਖਣੀ, ਨਾ ਕੋਈ ਉਹਦੇ ਘਰੇ ਉਹਦੇ ਮੂਹਰੇ ਬੋਲੂ। ਐਸਾ ਰਿਸ਼ਤਾ, ਮੈਂ ਕਹਿੰਦਾ ਸਾਰੀਆਂ ਕੁੜੀਆਂ ਨੂੰ ਰੱਬ ਇਹੋ ਜਿਹਾ ਰਿਸ਼ਤਾ ਦੇਵੇ। ਤੂੰ ਤਾਂ ਉਹ ਤਾਂ ਐਂ ਕਹੂਗੀ ਮੇਰੇ ਭਾਈ ਨੇ ਪਤਾ ਨਹੀਂ ਮੈਨੂੰ ਕਿੱਥੇ ਵਿਆਹਤਾ।
ਚੱਲ ਸ਼ੁਕਰ।
ਹਾਂ, ਤੁਸੀਂ ਤਾਂ ਲੱਭ ਹੀ ਨਹੀਂ ਸਕਦੇ ਸੀਗੇ। ਬਾਕੀ ਹੁਣ ਵਿਆਹ ਦੀ ਤਿਆਰੀਆਂ ਕਰੋ, ਆਪਾਂ ਡੇਟ ਫਿਕਸ ਕਰੀਏ ਤੇ ਆਪਣੇ ਕੰਮ ਕੁੰਮ ਨਿਪਟਾਈਏ, ਠੀਕ ਆ? ਆਹੋ, ਚਲੋ ਬਾਕੀ ਠੀਕ ਆ। ਨਾਲੇ ਇੱਕ ਗੱਲ ਹੋਰ, ਭੈਣ ਤਾਂ ਰਾਜ ਕਰੂ ਰਾਜ, ਰਾਣੀਆਂ ਵਾਂਗੂ ਰਹੂਗੀ। ਹਾਂ।
ਬਹੁਤ ਸੋਹਣਾ ਹੋ ਗਿਆ।
ਭਾਬੀ ਤਾਂ ਦੀਂਹਦੀ ਨਹੀਂ ਹੈਗੀ। ਭਾਬੀ ਸੁਣਦਾ ਹੀ ਨਹੀਂ ਉਹਨੂੰ ਤਾਂ ਜਦੋਂ ਮਰਜ਼ੀ ਕਰੇ। ਭਾਬੀ, ਰੋਟੀ ਰਾਟੀ ਦੇ ਦਿਓ। ਭਾਬੀ, ਹੁਣ ਮੈਂ 2 ਘੰਟੇ ਦਾ ਵਾਜਾਂ ਮਾਰੀ ਜਾਂਦਾ, ਸੁਣ ਲਿਆ ਕਰੋ ਬੰਦਾ ਵੀ ਕੋਈ, ਮੈਂ ਉਹੀ ਭੌਂਕਦਾ ਇੱਥੇ। ਭਾਬੀ, ਤੁਹਾਨੂੰ 2 ਘੰਟੇ ਹੋ ਗਏ, ਮੈਂ ਸੁਣਦਾ ਨਹੀਂ ਹੈਗਾ ਮੈਂ ਕੀ ਕਹੀ ਜਾਂਦਾ? ਰੋਟੀ ਪਾ ਦਿਓ, ਰੋਟੀ ਪਾ ਦਿਓ, ਹੱਦ ਹੁੰਦੀ ਆ ਕੋਈ। ਮਾੜੀ ਮੋਟੀ ਹੈ ਹੀ ਨਹੀਂ ਘਰ 'ਚ, ਇੱਜ਼ਤ ਹੀ ਨਹੀਂ ਮੇਰੀ ਤਾਂ। ਕਿੱਥੇ ਧਿਆਨ ਤੁਹਾਡਾ?
ਮੁਬਾਰਕ ਹੋਵੇ ਵੀਰੇ, ਭੈਣ ਦਾ ਰਿਸ਼ਤਾ ਪੱਕਾ ਹੋ ਗਿਆ।
ਹਾਂ, ਤੁਹਾਨੂੰ ਵੀ। ਬਹੁਤ ਵਧੀਆ ਰਿਸ਼ਤਾ ਪੱਕਾ ਹੋਇਆ, ਬੜੇ ਸੋਹਣੇ ਘਰੇ।
ਬਸ ਰੱਬ ਕਰੇ ਸਭ ਨੂੰ ਇਹੋ ਜਿਹੇ ਰਿਸ਼ਤੇ ਮਿਲਣ।
ਹੋਰ ਕੀ।
ਕਾਸ਼ ਸਾਨੂੰ ਵੀ ਐਸਾ ਹੀ ਘਰ ਦੁਆਰ ਮਿਲ ਜਾਂਦਾ।
ਕਾਸ਼ ਤੁਹਾਨੂੰ ਵੀ ਇਹੋ ਜਿਹਾ, ਕੀ ਮਤਲਬ ਭਾਬੀ ਤੁਹਾਡੇ ਕਹਿਣ ਦਾ?
ਭੈਣਾਂ ਵਾਸਤੇ ਤਾਂ ਤੁਸੀਂ ਬਹੁਤ ਅੱਛੇ ਘਰ ਲੱਭਦੇ ਹੋ ਕਿ ਕੋਈ ਦੁੱਖ ਤਕਲੀਫ ਨਾ ਉਹਨਾਂ ਨੂੰ ਆ ਜਾਏ। ਇਹ ਨਹੀਂ ਸੋਚਦੇ ਵੀ ਅਸੀਂ ਵੀ ਕਿਸੇ ਦੀਆਂ ਧੀਆਂ, ਸਾਨੂੰ ਵੀ ਕੋਈ ਚੱਜ ਨਾਲ ਬੁਲਾਵੇ। ਸਾਡੀ ਕੋਈ ਰਿਸਪੈਕਟ ਨਹੀਂ? ਸਾਨੂੰ ਵੀ ਕੋਈ ਰਿਸਪੈਕਟ ਦੇਵੇ। ਅਸੀਂ ਵੀ ਸਾਰੀ ਦਿਹਾੜੀ ਉਰੇ ਕੰਮ ਕਰਦੇ ਹਾਂ, ਤੁਹਾਡਾ ਧਿਆਨ ਰੱਖਦੇ ਹਾਂ, ਸਾਨੂੰ ਤੁਸੀਂ ਇੰਨੀ ਉੱਚੀ ਆ ਕੇ ਬੋਲਦੇ ਹੋ। ਤੁਹਾਡੀਆਂ ਭੈਣਾਂ ਨੂੰ ਕੋਈ ਕੁਛ ਨਾ ਬੋਲ ਜਾਵੇ, ਅਸੀਂ ਕਿਸੇ ਦੀਆਂ ਭੈਣਾਂ ਨਹੀਂ? ਭਰਜਾਈਆਂ ਦੀ ਹੋਰ ਇੱਜ਼ਤ ਨਹੀਂ ਹੁੰਦੀ? ਸਾਰੀ ਇੱਜ਼ਤ ਦਿਓਰਾਂ ਨੂੰ ਹੀ ਚਾਹੀਦੀ ਹੁੰਦੀ ਹੈ।
ਗੱਲ ਤਾਂ ਭਾਬੀ ਨੇ ਸਹੀ ਕਹੀ ਆ। ਅਸੀਂ ਆਪਣੀਆਂ ਕੁੜੀਆਂ ਲਈ ਚੰਗਾ ਘਰ-ਬਾਰ ਦੇਖਦੇ ਹਾਂ, ਪਰ ਜੋ ਸਾਡੇ ਘਰ ਕਿਸੇ ਦੀ ਕੁੜੀ ਆਈ ਆ, ਤੇ ਅਸੀਂ ਉਹਨੂੰ ਇਦਾਂ ਟਰੀਟ ਕਰਦੇ ਹਾਂ।